ਬੀਤੇ ਦਿਨੀ ਜੌਰਜੀਆ ਦੇ ਵਿੱਚ ਤਕਰੀਬਨ ਇੱਕ ਦਰਜਣ ਮੁੰਡੇ ਕੁੜੀਆਂ ਦਾ ਦਮ ਘੁੱਟਣ ਦੇ ਨਾਲ ਮੌਤ ਹੋ ਜਾਂਦੀ ਹੈ ਜਿਦੇ ਵਿੱਚ ਜ਼ਿਲ੍ਹਾ ਮਾਨਸਾ ਦੇ ਪਿੰਡ ਝੰਡਾ ਕਲਾਂ ਦੀ 27 ਸਾਲਾ ਮਨਿੰਦਰ ਕੌਰ ਵੀ ਸ਼ਾਮਲ ਸੀ ਪਰਿਵਾਰ ਦੇ ਹਾਲਾਤਾਂ ਨੂੰ ਵੇਖਦਿਆਂ ਹੋਇਆਂ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਮਾਨਸਾ ਵੱਲੋਂ ਮਹੀਨਾਵਾਰ ਪੈਨਸ਼ਨ ਦੇਣ ਦਾ ਫੈਸਲਾ ਕੀਤਾ ਇਸ ਦੇ ਚਲਦਿਆਂ ਇਸ ٹرسٹ ਦੇ ਸੰਚਾਲਕ ਐਸਪੀਓ ਬ੍ਰਾਈਵ ਵੱਲੋਂ ਪਰਿਵਾਰ ਦੇ ਘਰ ਪਹੁੰਚ ਕੇ ਪਹਿਲਾ ਚੈੱਕ ਦਿੱਤਾ ਗਿਆ ਜਿਸ ਜਿਸ ਤੋਂ ਬਾਅਦ ਪਰਿਵਾਰ ਵਾਲਿਆਂ ਨੇ ਇਸ ਸੰਸਥਾ ਦਾ ਧੰਨਵਾਦ ਕੀਤਾ। ਦੰਡਣ ਦੇ ਲਈ ਜਾ ਕਿ ਕੀ ਕਹੂੰ। ਦੇਖੋ ਬੜੀ ਦੁੱਖ ਭਰੀ ਖਬਰ ਆਈ ਜਦੋਂ ਪਤਾ ਲੱਗਿਆ ਕਿ ਜਾਰਜੀਆ ਵਿੱਚ 12 ਬੱਚੇ ਜਿਹੜੇ ਰਾਤੀ ਸੁੱਤੇ ਔਰ ਗੈਸ ਲੀਕ ਹੋਣ ਕਰਕੇ ਉਸ ਵੇਰੇ ਉੱਠੇ ਨਹੀਂ ਸਕੇ। ਉਹਨਾਂ ਵਿੱਚੋਂ ਵੀ ਚੰਡਾਗਲ ਅੱਜ ਇੱਥੇ ਆਏ ਆਂ ਦੇ ਫਾਦਰ ਸਾਹਿਬ ਦੇ ਮਦਰ ਤੇ ਬੜੇ ਦੁੱਖ ਦਾ ਮਾਹੌਲ ਹੈ ਹਰ ਬੰਦਾ ਬਹੁਤ ਸੀਰੀਅਸ ਹੋਇਆ ਇਸ ਗੱਲ ਕਰਕੇ ਸੋ ਉਹਨਾਂ ਚੋ 11 ਬੱਚੇ ਜਿਹੜੇ ਸੀ ਉਹ ਪੰਜਾਬ ਦੇ ਸੀ ਜਿਨ੍ਹਾਂ ਦੀ ਡੈਥ ਹੋਈ ਸਰਕਾਰ ਨੇ ਡੈੱਡ ਬੋਡੀਆਂ ਵੀ ਭੇਜੀਆਂ ਉੱਥੋਂ ਅੰਮ੍ਰਿਤਸਰ ਤੋਂ ਫਿਰ ਸਾਡੇ ਟੀਮਾਂ ਨੇ ਸਾਰਾ ਡੈੱਡ ਬੋਡੀਆਂ ਘਰੋ ਘਰੀ ਪਛਾਈਆਂ ਸੰਸਕਾਰ ਤੇ ਗਏ ਸਾਰੇ ਬੰਦੇ ਚਲੋ ਜੋ ਅਸੀਂ ਕਰ ਸਕਦੇ ਸੀ ਸਰਬਦੇਪਾਲ ਚੈਰੀਟੇਬਲ ਟਰਸਟ ਨੂੰ ਮੇਰੀ ਇਹ ਕੋਸ਼ਿਸ਼ ਸੀ ਕਿ ਵੈਸੇ ਸਾਡੀਆਂ ਟੀਮਾਂ ਜਿਹੜੀਆਂ ਹੈ ਡਿਸਟ੍ਰਿਕਟ ਵਾਈਜ਼ ਉਹਨਾਂ ਨੇ ਸਾਰਾ ਸਰਵੇ ਕੀਤਾ ਹੋਇਆ ਸੀ ਲੇਕਿਨ ਇਸ ਦੇ ਬਾਵਜੂਦ ਮੇਰਾ ਨਹੀਂ ਸੀ ਮਨ ਮੰਨ ਰਿਹਾ ਤੇ ਮੈਂ ਹਰ ਕਿਸੇ ਘਰ ਮੈਂ ਗਿਆ ਚਾਹੇ ਤਰਨ ਦਾਣਾ ਚਾਹੇ ਮੋਗਾ ਚਾਹੇ ਜਲੰਧਰ ਚ ਸਾਰੇ ਜਾ ਕੇ ਆਇਆ ਮੈਂ ਤੇ ਅੱਜ ਅਸੀਂ ਇੱਥੇ ਆਏ ਆ ਸਿਰਫ ਪਰਿਵਾਰ ਨੂੰ ਹੌਸਲਾ ਦੇਣ ਲਈ ਆਏ ਵੀ ਜੋ ਬੇਟੀਆਂ ਸਾਡੀ ਮਨਿੰਦਰ ਕੋਲ ਜੋ ਚਲੀ ਗਈ ਹੈ ਉਸ ਨੂੰ ਵਾਪਸ ਤਾਂ ਨਹੀਂ ਲਿਆ ਸਕਦੇ ਲੇਕਿਨ ਅਸੀਂ ਰਲ ਮਿਲ ਕੇ ਇਸ ਪਰਿਵਾਰ ਦੀ ਜਿਹੜੀ ਹੈ ਇਹਦਾ ਆਪਾਂ ਖਿਆਲ ਰੱਖੀਏ ਸਰਦਿਕ ਸਕੀਮ ਚੱਲਦੀ ਹੈ ਜਿਹੜੀ ਪੈਨਸ਼ਨ ਸਕੀਮ ਹੁੰਦੀ ਹੈ ਸੋ ਉਹਦੇ ਤਹਿਤ ਅਜਸੀਰ ਪਰਿਵਾਰ ਨੂੰ 7500 ਰੁਪਏ ਮਹੀਨਾ ਜਿਹੜਾ ਉਹ ਸੀ ਪੈਨਸ਼ਨ ਲਗਾ ਦਿੱਤੀ ਹੈ ਅੱਜ ਚੈੱਕ ਦਿੱਤਾ ਗਿਆ ਹੈ ਹਰ ਮਹੀਨੇ ਇਹਨਾਂ ਦੇ ਅਕਾਊਂਟ 'ਤੇ ਜੜੇ ਹੈ ਇਹ ਲਾਈਫਟਾਈਮ ਹੈ ਇਹਨਾਂ ਦੇ ਅਕਾਊਂਟ 'ਚ ਹਰ ਮਹੀਨੇ ਇਹ ਜਿਹੜਾ ਚੈੱਕ ਇਹ ਆਜਾ ਕਰੇਗਾ ਸਰ ਤੇ ਦੂਜੇ ਪੰਜਾਬ ਦੇ ਵਿੱਚ ਹੋਰ ਵੀ ਸੀ ਜਿਨ੍ਹਾਂ ਦੀ ਡੈਥ ਹੋਈ ਉਹਨਾਂ ਨਾਲ ਦੇਖੋ ਸਭ ਤੋਂ ਪਹਿਲਾਂ ਮੈਂ ਤਰਨਤਨ ਗਿਆ ਸੀਗਾ ਸੋ ਉੱਥੇ ਵੀ ਪੈਨਸ਼ਨ ਲਗਾ ਦਿੱਤੀ ਗਈ ਔਰ ਸਾਡਾ ਨਾ ਇੱਕ ਮੈਂ ਇਹ ਵੀ ਰੱਖਿਆ ਸੀ ਕਿ ਜਿੰਨੀਆਂ ਬੱਚੀਆਂ ਛੋਟੀਆਂ ਨੇ ਕਿਸੇ ਵੀ ਪਰਿਵਾਰ ਦੇ ਵਿੱਚ ਇਹਨਾਂ ਦਸਾਂ ਪਰਿਵਾਰਾਂ ਵਿੱਚੋਂ ਚਾਹੇ 1 ਸਾਲ ਦੀ ਹੋਵੇ ਜਾਂ 1 ਸਾਲ ਤੋਂ ਲੈ ਕੇ 18-20 ਸਾਲ ਤੱਕ ਹੋਣ ਸੋ ਉਹਨਾਂ ਦੇ ਅਸੀਂ 2-2 ਲੱਖ ਰੁਪਏ ਦੀ ਐਫਟੀਆਰ ਕਰਾਉਂਦੇ ਹਾਂ ਜਿਹੜੀ ਕਿ ਆਲਰੇਡੀ ਕਰ ਦਿੱਤੀਆਂ ਗਈਆਂ ਸਾਰੀਆਂ ਦੀਆਂ ਤੇ 5000 ਰੁਪਏ পেনশন ਹੈ ਕਿਤੇ 10000 ਰੁਪਏ পেনশন ਹੈ ਕਿਤੇ 7500 ਰੁਪਏ পেনশন ਹੈ ਉਹ ਮੌਕਾ ਦੇਖ ਕੇ ਕਿ ਅਗਲੇ ਨੂੰ ਇਨਕਮ ਕੀ ਹੈ ਹੁਣ ਇੱਥੇ ਦੇਖਿਆ ਕਰਦੇ ਵਿੱਚ ਕੋਈ ਇਨਕਮ ਨਹੀਂ ਹੈ ਬੇਟਾ ਇਹਨੂੰ ਜਿਹਨੇ ਪਲੱਸ 2 ਕੀਤੀ ਹੋਈ ਹੈ ਅਸੀਂ ਉਹਨੂੰ ਕਿਹਾ ਕਿ ਤੂੰ ਆਪਣਾ ਸੀਵੀ ਬਣਾ ਕੇ ਦੇ ਐਮਐਲਏ ਸਾਹਿਬ ਸਾਡੇ ਨਾਲ ਆਏ ਨੇ ਅੱਜ ਇਹਨਾਂ ਨੇ ਵੀ ਭਰੋਸਾ ਦਵਾਇਆ ਕਿ ਜੌਬ ਦੇਖਣਗੇ ਇੱਥੇ ਕਿਤੇ ਅਸੀਂ ਵੀ ਦੇਖਦੇ ਹਾਂ ਔਰ ਮੈਂ ਕੋਸ਼ਿਸ਼ ਕਰਾਂਗਾ ਮੈਂ ਪੱਕਾ ਨਹੀਂ ਕਹਿੰਦਾ ਲੇਕਿਨ ਮੈਂ ਕੋਸ਼ਿਸ਼ ਕਰਾਂਗਾ ਕਿ ਅਗਰ ਇਹ ਬੱਚਾ ਕਰਨਾ ਚਾਹੇ ਤੇ ਮੈਂ ਦੁਬਈ ਵਾਸਤੇ ਇਹਦੀ ਕੋਸ਼ਿਸ਼ ਕਰਾਂਗਾ ਕਿ ਅਸੀਂ ਇਹਨੂੰ ਦੁਬਈ ਲੈ ਜਾਈਏ ਕਿਉਂਕਿ ਇਹਨੇ 3 ਸਾਲ ਦਾ ਜਿਹੜਾ ਕੀਤਾ ਇਹਨੇ ਕੋਰਸ ਵੀ ਕੀਤਾ ਕੰਪਿਊਟਰ ਕੋਰਸ ਵੀ ਕੀਤਾ ਹੋਇਆ ਸ਼ਾਇਦ ਉਥੇ ਆਫਿਸ ਵਿੱਚ ਕੋਈ ਜੌਬ ਹੋਈ ਤਾਂ ਮੈਂ ਇਹਨੂੰ ਕਰਾਵਾਂਗਾ ਲੇਕਿਨ ਇਹ ਮੈਂ ਪੱਕਾ ਨਹੀਂ ਕਹਿੰਦਾ ਕਿ ਮੈਂ ਲੈ ਜਾਵਾਂਗਾ ਲੇਕਿਨ ਮੇਰੀ ਕੋਸ਼ਿਸ਼ ਪੂਰੀ ਹੋਏਗੀ ਉਮੀਦ ਹੈ ਸੀ ਇਸ ਘਰ ਦੀ ਲਈ ਪੂਰੀ ਵਾਂ ਫੜਾਂਗੇ ਹੁੰਦੀ ਦੇਖੋ ਜਿਸ ਦਿਨ ਵੀ ਇਹ ਟਰੈਜੇਡੀ ਵਾਪਰੀ ਸੀਗੀ ਉਸੇ ਦਿਨੀ ਅਸੀਂ ਪਰਿਵਾਰ ਨਾਲ ਸੰਪਰਕ ਕੀਤਾ ਸੀਗਾ ਸਰਪੰਚ ਸਾਹਿਬ ਨਾਲ ਸੰਪਰਕ ਕੀਤਾ ਤੇ ਬਹੁਤ ਵੱਡਾ ਦੁੱਖ ਸੀਗਾ ਆਪਣੇ ਹਲਕੇ ਦੇ ਸਰਦੂਰਗੜ ਦੇ ਦੋ ਪਰਿਵਾਰ ਆ ਕੋਖਰਕੁਰ ਤੋਂ ਇੱਕ ਬੱਚਾ ਗਿਆ ਇੱਕ ਸਾਡੀ ਇਹ ਲੜਕੀ ਝੰਡਕਲਾਂ ਤੋਂ ਸੀ ਉਸ ਦਿਨ ਤੋਂ ਡੈੱਡ ਬੋਡੀ ਲਿਆਉਣ ਵਾਸਤੇ ਜਿੰਨੇ ਯਤਨ ਸੀਗੇ ਅਸੀਂ ਸਰਕਾਰ ਵੱਲੋਂ ਕੀਤੇ ਨੇ ਹੁਣ ਮੈਂ ਧੰਨਵਾਦ ਕਰਦਾ ਹਾਂ ਸਰਵਤ ਦਾ ਭਲਾ ਚੈਰੀਟੇਬਲ ਟਰਸਟ ਦੇ ਅਵਰਾਏ ਸਾਹਿਬ ਜਿਹੜੇ ਖੁਦ ਚੱਲ ਕੇ ਆਏ ਨੇਗੇ ਆਪ ਪਰਿਵਾਰ ਨੂੰ ਮਿਲ ਕੇ ਗਏ ਨੇ ਪਰਿਵਾਰ ਦਾ ਦੁੱਖ ਦੇਖਿਆ ਪਰਿਵਾਰ ਦੀ ਆਰਥਿਕ ਸਥਿਤੀ ਦੇਖੀ ਆ ਤਾਂ ਕੁਦਰਤੀ ਆ ਕਿ ਜਦੋਂ ਕਮਾਊ ਧੀ ਪੁੱਤ ਚਲਾ ਜਾਂਦਾ ਤਾਂ ਬਹੁਤ ਵੱਡਾ ਦੁੱਖ ਹੁੰਦਾ ਤੇ ਮੇਰੇ ਕੋਲੇ ਕੋਈ ਸ਼ਬਦ ਨਹੀਂਗੇ ਜਿਸ ਨਾਲ ਅਵਰਾਏ ਸਾਹਿਬ ਦਾ ਇਹਨਾਂ ਦੇ ਚੈਰੀਟੇਬਲ ਟਰਸਟ ਦਾ ਧੰਨਵਾਦ ਕਰ ਸਕਾਂ ਕਿ ਇਹਨਾਂ ਨੇ ਪਰਿਵਾਰ ਨੂੰ ਮੰਥਲੀ ਜਿਹੜੀ 7500 ਰੁਪਿਆ ਪੈਨਸ਼ਨ ਲਈ ਹੈਗੀ ਬਾਕੀ ਜਿਹੜੀ ਬੇਟੇ ਦਾ ਰਜੂਮ ਲੈ ਕੇ ਸਰਕਾਰ ਵੱਲੋਂ ਜਿਹੜੀ ਇਹਦੀ ਮਦਦ ਹੋਊਗੀ ਉਹ ਮੈਂ ਆਪਦੇ ਵੱਲੋਂ ਵਿਸ਼ਵਾਸ ਦਿਵਾਉਣਾ ਕਿ ਬੱਚੇ ਨੂੰ ਜਿਹੜਾ ਇਹਨਾਂ ਦਾ ਬੇਟਾ ਗਾਜ ਥੇ ਉਹਨੂੰ ਜੇ ਨੌਕਰੀ ਵਾਸਤੇ ਮੈਂ ਆਪਣੇ ਵੱਲੋਂ ਇਹਨਾਂ ਦਾ ਰਜੂਮ ਲੈ ਕੇ ਅਸੀਂ ਇਹਨੂੰ ਵਧੀਆ ਨੌਕਰੀ ਇਹਦੇ ਤੱਕ ਦੀਏ ਤਾਂ ਕਿ ਪਰਿਵਾਰ ਨੂੰ ਅੱਗੇ ਚਲਾ ਸਕੇ ਕੀ ਤਰਸ ਸਿੰਘ ਜੀ ਕੀ ਕਹੋਗੇ ਸਰਬੱਤ ਦਾ ਭਲਾ ਟਰੱਸਟ ਵੱਲੋਂ ਅੱਜ ਪਰਿਵਾਰ ਦੀ ਦਾਮ ਫੜੀ ਮੈਂ ਨਾ ਜੀ ਮੈਂ ਇਹਨਾਂ ਦਾ ਦੇਣ ਹੀ ਦੇਦਾ ساری ਜ਼ਿੰਦਗੀ ਬੜਾ ਧੰਨਵਾਦ ਇਹਨਾਂ ਦਾ ਜੀ ਬਹੁਤ ਮੈਂ ਨਾ ਮੇਰੇ ਘਰ ਗਰੀਬ ਦੇ ਘਰੇ ਆਏ ਨੇ ਤੇ ਮੈਨੂੰ ਨਾ ਫੁੱਲਾਂ ਦੀ ਵਰਸਾਂ ਮੈਂ ਤਾਂ ਇਹਨਾਂ ਦਾ ਕੋਈ ساری ਜ਼ਿੰਦਗੀ ਦੇ ਨਹੀਂ ਦੇ ਸਕਦਾ ਜੀ ਮੇਰਾ ਤੇ ਰੱਬ ਬਣ ਕੇ ਆ ਜੀ ਕਰੇ ਮੈਂ ਨਾ ਸੱਚੇ ਪਾਤਸ਼ਾਹ ਸਭ ਕੁਝ ਮੇਰੀ ਜ਼ਿੰਦਗੀ ਇਹਨਾਂ ਨੂੰ ਲਾਜ਼ਮ ਜਿਹੜਾ ਪੁੰਨਦਾਨ ਕਰ ਰਹੇ ਨਾ ਜੀ ਸਾਡੇ ਗਰੀਬਾਂ ਵਾਸਤੇ ਖਾਸ ਕਰਕੇ ਸਾਰੇ ਵਾਸਤੇ ਇਹਨਾਂ ਦਾ ਦੇਣ ساری ਜ਼ਿੰਦਗੀ ਨਹੀਂ ਦੇ ਸਕਦੇ ਜੀ ਬਹੁਤ ਬਹੁਤ ਧੰਨਵਾਦ ਕਰਦੇ ਆ ਸਾਡੇ ਗੁਰਪ੍ਰੀਤ ਸਿੰਘ ਜੀ ਬਣਾਲੇ ਸਾਡੇ ਮੁਖਮਾਹਾਂ ਵਾਲਾ ਇਹਨਾਂ ਦਾ ਵੀ ਧੰਨਵਾਦ ਜੀ ਜਿਨ੍ਹਾਂ ਸਾਡੀ ਬਾਹ ਫੜੀ ਦੂਜਾ ਸਾਡੇ ਸਰਪੰਚ ਸਾਹਿਬ ਲੱਡਾ ਕੰਡ ਝੰਡਾ ਕਲਾਂ ਦੇ ਸਰਪੰਚ ਸਾਹਿਬ ਇਹਨਾਂ ਦਾ ਮੈਂ ਸਾਰਿਆਂ ਦਾ ਅਤਿਅਲ ਰੂ ਧੰਨਵਾਦ ਕਰਦਾ ਜੀ ਅੱਛਾ ਜਿਹੜਾ ਜੌਰਜੀਆ ਦੇ ਵਿੱਚ ਹੋਇਆ ਇਹ ਹਾਦਸਾ ਵਾਪਰਿਆ ਸੀ ਉੱਥੋਂ ਜੌਰਜੀਆ ਦੀ ਸਰਕਾਰ ਨੇ ਜਾਂ ਕੁਝ ਉਹਨਾਂ ਨੇ ਵੀ ਮਦਦ ਕੀਤੀ ਤੁਹਾਡੀ ਨਹੀਂ ਅਜੇ ਤੱਕ ਕੁਝ ਨਹੀਂ ਕੀਤਾ ਜੀ ਅਜੇ ਹਾਂ ਜੇ ਕਰਨਗੇ ਤੇ ਵੇਖੀ ਜੋ ਅਜੇ ਕੁਝ ਨਹੀਂ ਜੀ ਹਜੇ ਤਾਂ ਇਹਨਾਂ ਵੀ ਸਾਡੇ ਬੱਚਿਆਂ ਦੇ ਡੈੱਡ ਬੋਡੀ ਆ ਚੁੱਕੀਆਂ ਨੇ ਸੰਸਕਾਰ ਕਰ ਚੁੱਕੀਆਂ ਸਾਰਾ ਕੁਝ ਹੀ ਤੇ ਉਧਰੋਂ ਕੋਈ 嗯，对。